ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਅਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਦਿਨ ਹੈਗਾ ਅੱਜ ਵੀਰਵਾਰ ਦਾ ਤੇ ਸ਼ਾਮ ਦਾ ਵੇਲਾ ਹੋ ਚੁੱਕਿਆ ਹੈ, 4:30 ਹੋ ਚੁੱਕੇ ਨੇ ਤੇ ਆਪਾਂ ਸਵੇਰ ਦੇ ਚੱਲ ਰਹੇ ਸੀ ਬਿਜੀ। ਸਵੇਰ ਦਾ ਕੋਈ ਬਲੌਗ ਨਹੀਂ ਸ਼ੂਟ ਕਰਿਆ ਕਿਉਂਕਿ ਕੰਮ ਹੀ ਬਹੁਤ ਹੁੰਦੇ ਨੇ ਸਵੇਰ ਦੇ, ਫਿਰ ਸਿਖਰ ਦੁਪਹਿਰਾ ਹੋ ਜਾਂਦਾ, ਫਿਰ ਕੋਈ ਵੀ ਕੰਮ ਕਰਨ ਨੂੰ ਜੀਅ ਨਹੀਂ ਕਰਦਾ। ਫਿਰ ਆਪਾਂ ਕਰਦੇ ਹੁੰਦੇ ਹਾਂ ਆਰਾਮ, ਬਸ ਅੰਦਰ ਅੰਦਰ ਕੰਮ ਕਰਦੇ ਹਾਂ, ਦਿਨ ਬਾਹਰ ਕੋਈ ਕੰਮ ਨਹੀਂ ਹੁੰਦਾ। ਬਾਹਰ ਜਿਹੜਾ ਸਵੇਰੇ ਸਵੇਰੇ ਹੋ ਗਿਆ ਹੋ ਗਿਆ, ਬਸ ਉਸ ਤੋਂ ਬਾਅਦ 12 ਵਜੇ ਤੋਂ ਬਾਅਦ ਕੋਈ ਨਹੀਂ ਬਾਹਰ ਜਾ ਹੁੰਦਾ, ਇੰਨਾ ਸੇਕ ਪੈਂਦਾ ਹੈ। ਵੈਸੇ ਤਾਂ 11 ਕੁ ਵਜੇ ਧੁੱਪਾਂ ਲੱਗਣ ਲੱਗ ਜਾਂਦੀਆਂ, 11:30 ਵਜੇ ਤੱਕ। ਤੇ ਆਪਾਂ ਹੁਣ ਲੱਗੇ ਸੀਗੇ ਜੀ ਕੱਪੜੇ ਧੋਣ। ਤੁਸੀਂ ਕਹੋਗੇ ਸ਼ਾਮ ਨੂੰ ਕੱਪੜੇ ਧੋਂਦੀ ਆ ਇਹ, ਕੀ ਕਰੀਏ, ਮੇਰਾ ਤਾਂ ਟਾਈਮ ਇਹੀ ਆ ਸਵੇਰ ਦਾ। ਸਵੇਰੇ ਤਾਂ ਮੈਨੂੰ ਕਿਉਂਕਿ ਸਵੇਰ ਦੇ ਕੰਮ ਕਰਦੇ ਨੂੰ ਹੀ ਟਾਈਮ ਲੱਗ ਜਾਂਦਾ, ਇਕੱਲੀ ਨੇ ਕਰਨਾ ਹੁੰਦਾ ਤੇ ਲੇਟ ਹੋ ਜਾਂਦੀ ਆ ਕੰਮ ਕਰਦੀ, ਫਿਰ ਮੇਰਾ ਇਹੀ ਆ। ਹੁਣ YouTube ਖਾਤਰ ਮੈਂ ਆਪਦਾ ਟਾਈਮ ਤਾਂ ਚੇਂਜ ਨਹੀਂ ਕਰ ਸਕਦੀ ਹੈਗੀ ਕਿ ਮੈਂ YouTube ਖਾਤਰ ਮੈਂ ਦਿਖਾਵਾਂ ਵੀ ਮੈਂ ਸਾਝਰੇ ਉੱਠ ਕੇ ਕੱਪੜੇ ਧੋ ਲੈਂਦੀ ਹਾਂ। ਨਹੀਂ ਜੀ, ਮੈਨੂੰ ਇਸੇ ਟਾਈਮ ਹੀ ਟਾਈਮ ਲੱਗਦਾ ਮੇਰੇ ਕੱਪੜੇ ਧੋਣ ਦਾ, ਚਾਹੇ 3 ਵਜੇ ਲੱਗ ਜਾ ਚਾਹੇ 4, ਇਹੀ ਬਸ ਵਿੱਚ ਵਿਚਾਲਾ ਜਿਹਾ ਟਾਈਮ ਆ 2 ਵਜੇ ਤੋਂ ਬਾਅਦ। ਪਹਿਲਾਂ ਕੱਪੜੇ ਕਦੀ ਹੋਇਆ ਵੀ ਧੋਤੇ ਗਏ, ਨਹੀਂ ਨਹੀਂ। ਹੁਣ ਮੈਂ ਮਸ਼ੀਨ ਦੇ ਵਿੱਚ ਕੱਪੜੇ ਪਾ ਦਾਂਗੀ। ਕੱਪੜੇ ਤਾਂ ਆਪਣੇ ਅੱਜ ਥੋੜ੍ਹੇ ਹੀ ਨੇ ਕਿਉਂਕਿ ਤੀਸਰੇ ਦਿਨ ਮਸ਼ੀਨ ਲਾਉਣ ਲੱਗੇ ਹਾਂ। ਅੱਗੇ ਮੈਂ ਤੁਹਾਨੂੰ ਦੱਸਿਆ ਕਿ ਮੈਂ ਤੀਏ ਦਿਨ ਕੱਪੜੇ ਧੋਂਦੀ ਹੁੰਦੀ ਹਾਂ, ਵੀ ਰੋਜ਼-ਰੋਜ਼ ਮੈਂ ਮਸ਼ੀਨ ਨਹੀਂ ਲਾਉਂਦੀ ਹੈਗੀ ਕਿਉਂਕਿ ਰੋਜ਼-ਰੋਜ਼ ਮਸ਼ੀਨ ਲਾਉਣ ਨਾਲ ਮੈਨੂੰ ਲੱਗਦਾ ਵੀ ਸਰਫ ਦੀ ਬਰਬਾਦੀ ਆ। ਆਪਾਂ ਬਰਬਾਦੀ ਨਹੀਂ ਕਰਦੇ ਹੈਗੇ ਤੇ ਆਪਾਂ ਤੀਸਰੇ ਦਿਨ ਹੀ ਕੱਪੜੇ ਧੋਂਦੇ ਹਾਂ। ਹੋਰ ਜੀ ਦੱਸੋ ਕਿਵੇਂ ਹੋ ਤੁਸੀਂ? ਤੇ ਮੇਰਾ ਪੈਪ ਲਾਇਆ ਹੋਇਆ ਇੱਧਰ, ਅੱਜ ਮੈਂ ਆਹ ਟੂਟੀ ਤੋਂ ਪੈਪ ਲਾਇਆ ਸਿੰਕ ਵਾਲੀ ਤੋਂ, ਇਹਦੇ ਨਾਲ ਪਾਣੀ ਭਰ ਰਹੀ ਹਾਂ ਮਸ਼ੀਨ ਦੇ ਵਿੱਚ। ਬਸ ਥੋੜ੍ਹਾ ਜਿਹਾ ਰਹਿ ਗਿਆ, ਭਰ ਗਈ। ਇਹ ਪਤਾ ਕੀ ਆ, ਬਾਲਟੀ ਚੱਕਣ ਨਾਲ ਮੇਰਾ ਢਿੱਡ ਦੁਖਣ ਲੱਗ ਗਿਆ, ਬਾਲਟੀ ਚੱਕ ਨਹੀਂ ਹੁੰਦੀ ਭਰ ਕੇ, ਸੋਜ ਆ ਜਾਂਦੀ ਆ ਪੱਥਰੀ ਕਰਕੇ ਨਾ, ਪਿੱਤੇ ਦੀ ਪੱਥਰੀ ਦੀ ਪ੍ਰੋਬਲਮ ਕਰਕੇ ਜਦੋਂ ਮੈਂ ਭਾਰੀ ਚੀਜ਼ਾਂ ਚੱਕਦੀ ਹਾਂ ਫਿਰ ਸੋਜ ਆ ਜਾਂਦੀ ਆ ਪਿੱਤੇ ਨੂੰ, ਫਿਰ ਮੈਂ ਔਖੀ ਹੋ ਜਾਂਦੀ ਹਾਂ। ਇਸ ਲਈ ਮੈਂ ਹੁਣ ਆਹ ਪੈਪ ਲਾਇਆ, ਦੇਖਦੇ ਹਾਂ ਕਦੋਂ ਤੱਕ ਭਰਦਾ ਇਹ। ਵੈਸੇ ਤਾਂ ਭਰ ਗਿਆ, ਪਾਣੀ ਤਾਂ ਸੋਹਣਾ ਪੈ ਗਿਆ ਪੈਪ ਨਾਲ। ਤੇ ਆਪਾਂ ਹੁਣ ਇਹਦੇ ਵਿੱਚ ਪਾ ਦਈਏ ਕੱਪੜੇ ਤੇ ਕੱਪੜੇ ਧੋਂਦੇ ਹਾਂ। ਕੱਖ ਆਪਾਂ ਨੇ ਪਾਇਆ ਆਂਦੇ ਤੇ ਫੀਡ ਭਿਉਂ ਕੇ ਰੱਖਿਆ ਆਂਦੀ, ਜਾ ਕੇ ਬਸ ਧਾਰਾਂ ਹੀ ਚੋਣੀਆਂ ਨੇ ਤੇ ਧਾਰਾਂ ਚੋ ਲਾਂਗੇ।
ਤੇ ਹੁਣ ਪਾ ਦਈਏ ਮਸ਼ੀਨ 'ਚ ਕੱਪੜੇ। ਉੱਧਰ ਦੇਖੋ, ਆਪਣੇ ਬੈਕ ਸਾਈਡ ਕਣਕ ਵੱਢਤੀ। ਹਵਾ ਬਹੁਤ ਸੋਹਣੀ ਲੱਗਦੀ ਐ ਇਸ ਵੇਲੇ, ਠੰਡੀ ਠੰਡੀ। ਇਸ ਵੇਲੇ ਕੰਮ ਕਰਨ ਦਾ ਬਹੁਤ ਜਾਣੀ ਕਿ ਉਹ ਕੀ ਕਹਿੰਦੇ ਹੁੰਦੇ ਆ, ਕੰਮ ਕਰਨ ਨੂੰ ਜੀਅ ਕਰਦਾ ਇਸ ਵੇਲੇ, ਕਿਉਂਕਿ ਹਵਾ ਬਹੁਤ ਠੰਡੀ ਆ। ਸੋਹਣਾ ਹੋ ਜਾਂਦਾ ਮੌਸਮ ਇਸ ਵੇਲੇ। ਚਲੋ ਜੀ, ਕਰਦੇ ਹਾਂ ਕੱਪੜੇ ਪਾਉਂਦੇ ਆਪਾਂ।
ਲਓ ਜੀ, ਇੱਥੇ ਆਪਾਂ ਨੇ ਮਸ਼ੀਨ ਦੇ ਵਿੱਚ ਪਾਣੀ ਪਾਤਾ ਤੇ ਆਪਾਂ ਹੁਣ ਪਾਵਾਂਗੇ ਮਸ਼ੀਨ ਦੇ ਵਿੱਚ ਕੱਪੜੇ। ਪਹਿਲਾਂ ਸਰਫ ਪਾ ਦਈਏ, ਸਰਫ ਪਾ ਕੇ ਫਿਰ ਕੱਪੜੇ ਪਾ ਦਾਂਗੇ। ਅੱਜ ਮੇਰੇ ਇੰਨੇ ਜ਼ਿਆਦਾ ਕੱਪੜੇ ਨਹੀਂ ਸੀਗੇ, ਕਿਉਂਕਿ ਤੀਸਰੇ ਦਿਨ ਮਸ਼ੀਨ ਲਾਈ ਸੀਗੀ। ਕਈ ਵਾਰ ਲੇਟ ਹੋ ਜਾਂਦੀ ਹਾਂ, ਚੌਥੇ ਦਿਨ ਵੀ ਲੱਗਦੀ ਆ, ਫਿਰ ਕੱਪੜੇ ਵੱਧ ਜਾਂਦੇ ਨੇ, ਪਰ ਐਤਕੀ ਤੀਸਰੇ ਦਿਨ ਲਾਤੀ ਸੀਗੀ। ਮੈਂ ਕੱਪੜੇ ਜ਼ਿਆਦਾਤਰ ਤੀਜੇ ਦਿਨ ਹੀ ਧੋਂਦੀ ਹਾਂ ਅਤੇ ਇਸ ਨਾਲ ਮੈਨੂੰ ਇੱਦਾਂ ਲੱਗਦਾ ਵੀ ਸਰਫ ਦੀ ਬੱਚਤ ਹੋ ਜਾਂਦੀ ਆ। ਜੇ ਆਪਾਂ ਰੋਜ਼-ਰੋਜ਼ ਕੱਪੜੇ ਧੋਂਦੇ ਹਾਂ ਤਾਂ ਸਰਫ ਦੀ ਬਰਬਾਦੀ ਆ ਅਤੇ ਨਾਲੇ ਰੋਜ਼-ਰੋਜ਼ ਮਸ਼ੀਨ ਲਾਉਣੀ ਔਖੀ ਲੱਗਦੀ ਆ, ਕਿ ਥੋੜ੍ਹੇ ਥੋੜ੍ਹੇ ਕੱਪੜਿਆਂ ਨੂੰ ਲਾਈ ਜਾਈਏ, ਹੈ ਨਾ। ਉਹੀ ਫਿਰ ਤੀਏ ਕੁ ਦਿਨ ਕੱਪੜੇ ਹੋ ਜਾਂਦੇ ਨੇ ਸੋਹਣੇ, ਫਿਰ ਧੋਤੇ ਜਾਂਦੇ ਨੇ ਇਕੱਠੇ। ਹਾਂਜੀ, ਇੱਥੇ ਮੈਨੂੰ ਸ਼ਾਮ ਹੀ ਹੋ ਗਈ ਸੀ, ਜਿੱਕਣ ਮੈਂ ਤੁਹਾਨੂੰ ਦੱਸਿਆ ਕਿ ਮੈਨੂੰ ਸ਼ਾਮ ਹੋ ਜਾਂਦੀ ਆ ਕੱਪੜੇ ਧੋਣ ਨੂੰ। ਮੈਂ ਸਵੇਰ ਦੇ ਕੰਮ ਕਰਕੇ ਸਾਰੇ ਨਿਬੇੜ ਕੇ ਉਸ ਤੋਂ ਬਾਅਦ ਹੀ ਕੱਪੜੇ ਧੋਂਦੀ ਹਾਂ। ਮੈਨੂੰ ਇਹ ਨਹੀਂ ਹੁੰਦਾ ਹੈਗਾ ਵੀ ਸਵੇਰੇ ਕੱਪੜੇ ਧੋ ਦਾਂ, ਸਵੇਰੇ ਟਾਈਮ ਹੀ ਨਹੀਂ ਲੱਗਦਾ ਹੈਗਾ, ਕਿਉਂਕਿ ਅਲਝ ਜਾਂਦਾ ਅਗਲਾ ਜੇ ਇੱਕ ਪਾਸੇ ਮਸ਼ੀਨ ਲਾ ਦੇ ਫਿਰ ਕੰਮ ਕਰ, ਕਿਉਂਕਿ ਮੈਨੂੰ ਥੱਲੇ ਕੰਮ ਕਰਨ ਵੀ ਜਾਣਾ ਪੈਂਦਾ ਅਤੇ ਉੱਪਰ ਵੀ ਕੰਮ ਹੁੰਦੇ ਨੇ। ਥੱਲੇ ਵੀ ਸਵੇਰੇ ਸਵੇਰੇ ਮੇਰੇ 2 ਘੰਟੇ ਲੱਗ ਜਾਂਦੇ ਨੇ ਸਾਫ਼ ਸਫਾਈਆਂ ਕਰਨ ਨੂੰ, ਡੰਗਰਾਂ ਦਾ ਕਰਨ ਨੂੰ, ਗੋਹਾ ਕੂੜਾ ਚੱਕਣ ਨੂੰ, ਫਿਰ 2 ਘੰਟੇ ਤਾਂ ਮੇਰੇ ਉੱਥੇ ਹੀ ਲੱਗ ਜਾਂਦੇ ਨੇ, ਦੋ ਉੱਪਰ ਲੱਗ ਜਾਂਦੇ ਨੇ ਐਨ ਕੰਮ ਨੂੰ। ਮੈਨੂੰ ਇੱਥੇ ਹੀ 11-12 ਵੱਜ ਜਾਂਦੇ ਨੇ ਸਾਰਾ ਕੰਮ ਨਿਬੇੜਦੀ ਨੂੰ। ਉਸ ਤੋਂ ਬਾਅਦ ਫਿਰ ਆਰਾਮ ਕਰਕੇ, ਦੁਪਹਿਰੇ ਸਰੀਰ ਸਾਝਰੇ ਦੇ ਉੱਠੇ ਕਰਕੇ ਆਰਾਮ ਮੰਗਦਾ, ਫਿਰ ਦੁਪਹਿਰੇ ਥੋੜ੍ਹਾ ਚਿਰ ਆਰਾਮ ਵੀ ਕਰਦੇ ਹਾਂ, ਜਦ ਨੂੰ ਫਿਰ 1 ਵੱਜ ਜਾਂਦਾ, ਜਸਕਰਨ ਸਕੂਲੋਂ ਆ ਜਾਂਦਾ, ਫਿਰ ਉਹਨੂੰ ਦੁਪਹਿਰ ਦੀ ਰੋਟੀ ਦਾ ਹੋ ਜਾਂਦਾ, ਚਾਹ ਪਾਣੀ ਦਾ। ਉਸ ਤੋਂ ਬਾਅਦ ਹੀ ਮੈਂ ਕੱਪੜੇ ਧੋਂਦੀ ਹੁੰਦੀ ਹਾਂ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਜੇ ਮੈਂ ਦਿਖਾਵਾਂ ਵੀ ਮੈਂ YouTube 'ਤੇ ਵੀ ਮੈਂ ਸਾਝਰੇ ਉੱਠ ਕੇ ਕੱਪੜੇ ਧੋਂਦੀ ਹਾਂ ਪਹਿਲਾਂ ਜਾਂ ਆਹ ਕੰਮ ਕਰਦੀ ਹਾਂ, ਨਹੀਂ ਜੀ, ਜੋ ਆਪਾਂ ਹੈਗੇ ਹਾਂ ਉਹੀ ਦਿਖਾਉਂਦੇ ਹਾਂ। ਮੈਂ ਰੀਅਲ ਲਾਈਫ ਹੀ ਦਿਖਾ ਰਹੀ ਹਾਂ ਇੱਥੇ ਆਪਣੀ, ਜਿਸ ਤਰ੍ਹਾਂ ਮੈਂ ਉੱਠ ਕੇ ਨਾ ਕੰਮ ਕਰਦੇ ਹਾਂ ਉਹੀ ਦਿਖਾ ਰਹੀ ਹਾਂ। ਕੁਛ ਇੱਥੇ ਮੈਂ ਦਿਖਾਵਾ ਨਹੀਂ ਕਰ ਰਹੀ ਹੈਗੀ।
ਵੀ you tube 'ਤੇ ਆਉਣ ਖਾਤਰ ਮੈਂ ਦਿਖਾਵਾ ਕਰਦੀ ਹਾਂ ਵੀ ਜੀ ਮੈਂ ਆਹ ਕੰਮ ਕਰਦੀ ਹਾਂ, ਆਹ ਕੰਮ ਇਸ ਵੇਲੇ ਕਰ ਦਿੰਦੀ ਹਾਂ, ਆਹ ਇਸ ਵੇਲੇ। ਨਹੀਂ ਜੀ, ਜਦੋਂ ਮੇਰਾ ਕੰਮ ਨਿਬੜਦਾ, ਜਦੋਂ ਮੈਂ ਕਰਦੀ ਹਾਂ, ਉਹੀ ਟਾਈਮ ਮੈਂ ਦਿਖਾਉਂਦੀ ਹਾਂ। ਇਸ you tube 'ਤੇ ਮੈਂ ਸਿਰਫ ਆਪਣੀ ਰੀਅਲ ਲਾਈਫ ਇਹ ਦਿਖਾਉਂਦੀ ਹਾਂ ਵੀ ਅਸੀਂ ਕਿਵੇਂ ਰਹਿੰਦੇ ਹਾਂ, ਸਾਡਾ ਕਿਹੋ ਜਿਹਾ ਰਹਿਣ ਸਹਿਣ ਆ, ਸਿੰਪਲ ਜਿਹਾ ਰਹਿਣ ਸਹਿਣ ਆ, ਸਿੰਪਲ ਜਿਹੀ ਫੈਮਿਲੀ ਆ, ਕੋਈ ਦਿਖਾਵਾ ਨਹੀਂ ਕਰਦੇ ਹੈਗੇ ਅਸੀਂ you tube 'ਤੇ ਆ ਕੇ। ਅਤੇ ਅਸੀਂ ਆਪਣੀ ਸਾਰੀ ਸੱਚਾਈ ਉਹ ਦਿਖਾ ਰਹੇ ਹਾਂ ਇੱਥੇ, ਜਿਸ ਤਰ੍ਹਾਂ ਅਸੀਂ ਰਹਿੰਦੇ ਹਾਂ। ਅਤੇ ਇੱਥੇ ਜੀ ਮੈਂ ਸਾਰੇ ਕੱਪੜੇ ਧੋ ਧੋ ਕੇ ਬਾਲਟੀ 'ਚ ਰੱਖ ਲੂੰਗੀ ਅਤੇ ਫਿਰ ਬਾਅਦ 'ਚ ਇਕੱਠੇ ਕਚਲਦੀ ਹੁੰਦੀ ਹਾਂ। ਫਿਰ ਇੱਦਾਂ ਵੀ ਬੈਠ ਕੇ ਕਚੱਲੇ ਜਾਂਦੇ ਨੇ, ਜਦ ਨੂੰ ਮੈਂ ਨਾ ਹੋਰ ਕੰਮ ਕਰ ਲੈਂਦੀ ਹਾਂ ਕੱਪੜੇ ਮਸ਼ੀਨ 'ਚ ਪਾ ਕੇ, ਕਿਉਂਕਿ ਇਸ ਤੋਂ ਬਾਅਦ ਮੈਂ ਧਾਰਾਂ ਚੋਣ ਵੀ ਜਾਣਾ ਸੀਗਾ। ਹਾਂਜੀ, ਇੱਥੇ ਮੈਂ ਧਾਰਾਂ ਚੋ ਕੇ ਆ ਗਈ ਸੀਗੀ ਸ਼ਾਇਦ, ਉਸ ਤੋਂ ਬਾਅਦ ਦੀ ਵੀਡੀਓ ਆ ਇਹ। ਧਾਰਾਂ ਵਗੈਰਾ ਚੋ ਕੇ, ਦੁੱਧ ਪਾ ਕੇ ਅਤੇ ਇਹ ਕੱਪੜੇ ਕੱਢ ਲਏ ਸੀਗੇ ਮੈਂ, ਇਕੱਠੇ ਕਰ ਕਰਕੇ ਰੱਖ ਲਏ ਸੀਗੇ ਪਹਿਲਾਂ ਹੀ। ਅਤੇ ਹੁਣ ਇੱਥੇ ਨਿਚੋੜ ਕੇ, ਪਾਣੀ 'ਚ ਕਚੱਲ ਕੇ, ਨਿਚੋੜ ਕੇ ਮਸ਼ੀਨ 'ਚ ਸੁੱਕਣੇ ਪਾ ਦਾਂਗੇ। ਫਿਰ ਇਕੱਠੇ ਮੈਂ ਇੱਥੇ ਮਤਲਬ ਉੱਪਰ ਹੀ ਰੱਖ ਲੈਂਦੀ ਹੁੰਦੀ ਹਾਂ ਕਿਸੇ ਕੁਰਸੀ 'ਤੇ, ਫਿਰ ਬਾਅਦ 'ਚ ਤਾਰਾਂ 'ਤੇ ਸਿੱਟਦੀ ਹੁੰਦੀ ਹਾਂ ਥੱਲੇ ਧੋਤਿਆਂ ਤੋਂ ਬਾਅਦ, ਕਿਉਂਕਿ ਵਾਰ ਵਾਰ ਗੇੜੇ ਲਾਉਣੇ ਵੀ ਔਖੇ ਨੇ, ਲੱਤਾਂ ਦੀ ਬੱਸ ਹੋ ਜਾਂਦੀ ਹੈ ਸਾਰੀ ਦਿਹਾੜੀ, ਕਈ ਗੇੜੇ ਲੱਗ ਜਾਂਦੇ ਨੇ। ਅਤੇ ਫਿਰ ਇੱਥੇ ਮੈਂ ਹੁਣ ਜੀ ਲੱਗ ਗਈ ਕੱਪੜੇ ਕਚੱਲਣ। ਬਾਲਟੀ ਦੇ ਵਿੱਚ ਕਚੱਲ ਲਾਂਗੇ ਪਹਿਲਾਂ। ਇੱਥੇ ਜੀ ਇਹ ਜਸਕਰਨ ਦੀਆਂ ਯੂਨੀਫਾਰਮ ਨੂੰ ਥੋੜ੍ਹਾ ਜਿਹਾ ਬੁਰਸ਼ ਲੱਗਣ ਵਾਲਾ ਸੀ, ਕਿਉਂਕਿ ਬੱਚਾ ਨਾ ਇਹ ਜਦੋਂ ਉੱਥੇ ਖੇਲਦੇ ਆ ਬੱਚਿਆਂ ਦੇ ਨਾਲ, ਫਿਰ ਇਹ ਜ਼ਿਆਦਾ ਗੰਦੀ ਕਰ ਲਿਆਉਂਦਾ ਮਿੱਟੀ ਦੇ ਵਿੱਚ, ਦਾਗ ਬਹੁਤ ਪੈਂਦੇ ਨੇ ਇਹਦੀ ਸ਼ਰਟ 'ਤੇ। ਇਹ 'ਤੇ ਮੈਨੂੰ ਬੁਰਸ਼ ਫੇਰਨਾ ਹੀ ਪੈਂਦਾ, ਇਹ ਬੁਰਸ਼ ਨਾਲ ਨਿੱਖਰਦੀਆਂ ਨੇ ਇਹਦੀਆਂ ਸ਼ਰਟਾਂ। ਕਾਫੀ ਜ਼ਿਆਦਾ ਗੰਦੀ ਕਰ ਲਿਆਉਂਦਾ, ਕਾਲਸ ਜਿਹੀ ਲਗਾ ਲਿਆਉਂਦਾ, ਪਤਾ ਨਹੀਂ ਕਿਸ ਤਰ੍ਹਾਂ ਖੇਲਦੇ ਨੇ ਉੱਥੇ। ਲਓ ਜੀ, ਮੈਂ ਇੱਥੇ ਸਾਰੇ ਕੱਪੜੇ ਕਚੱਲ ਦਾਂਗੀ। ਪਹਿਲਾਂ ਬਾਲਟੀ 'ਚ ਕਚੱਲ ਕੇ, ਫਿਰ ਟੱਬ 'ਚ ਕਚੱਲ ਕੇ, ਫਿਰ ਰੱਖਾਂਗੀ ਸਾਫ਼ ਪਾਣੀ 'ਚ। ਅਤੇ ਹਾਂਜੀ, ਪਲੀਜ਼ ਵੀਡੀਓ ਨੂੰ ਤੁਸੀਂ ਫੁੱਲ ਵਾਚ ਕਰਿਆ ਕਰੋ ਅਤੇ ਜੇ ਪਸੰਦ ਆਉਂਦੀ ਹੈ ਤਾਂ ਲਾਈਕ ਕਰ ਦਿਆ ਕਰੋ। ਜਿੰਨੇ ਜੀ ਵਿਊ ਆਉਂਦੇ ਆ, ਓਨੇ ਲਾਈਕ ਨਹੀਂ ਆਉਂਦੇ ਹੈਗੇ ਵੀਡੀਓ ਨੂੰ। ਪਲੀਜ਼ ਲਾਈਕ ਕਰਿਆ ਕਰੋ। ਕੀ ਤੁਸੀਂ ਭੁੱਲ ਜਾਂਦੇ ਹੋ ਲਾਈਕ ਕਰਨਾ? ਭੁੱਲਿਆ ਨਾ ਕਰੋ ਜੀ, ਲਾਈਕ ਜ਼ਰੂਰ ਕਰਕੇ ਜਾਇਆ ਕਰੋ ਅਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ। ਹਾਂਜੀ, ਇੱਥੇ ਆਪਣੇ ਕੱਪੜੇ ਬਸ ਥੋੜ੍ਹੇ ਜਿਹੇ ਰਹਿ ਗਏ ਸੀਗੇ, ਬਾਕੀ ਤਾਂ ਸਾਰੇ ਧੋਤੇ ਗਏ ਸੀਗੇ।
ਹੁਣ ਜੀ ਮੈਂ ਇੱਥੇ ਪਾਣੀ ਦੇ ਵਿੱਚ ਕੱਢ ਕੇ ਕੱਪੜੇ ਐਨ ਨਿਚੋੜ ਕੇ ਸੁਕਾ ਕੇ ਰੱਖ ਲਾਂਗੇ, ਫਿਰ ਸੁੱਕਣੇ ਪਾ ਆਵਾਂਗੇ ਜੀ ਆਪਾਂ ਇਕੱਠੇ ਕਰਕੇ। ਹਾਂਜੀ, ਤੁਸੀਂ ਬਣੇ ਰਹੋ ਵੀਡੀਓ ਦੇ ਨਾਲ, ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ ਜੀ।
ਲਓ ਜੀ, ਕੱਪੜੇ ਆਪਣੇ ਧੋਤੇ ਗਏ, ਇੱਧਰ ਰੱਖ ਤੇ ਕੁਰਸੀ 'ਤੇ ਧੋ ਕੇ ਸਾਰੇ ਤਾਰ 'ਤੇ ਸੁੱਟ ਦਾਂਗੇ। ਹਵਾ ਜਿਹੀ ਲੱਗ ਜੂਗੀ, ਬਥੇਰੀ ਹਵਾ ਚੱਲਦੀ ਹੈ, ਨਿਕਲ ਜੂਗੀ ਹਵਾ, ਫਿਰ ਲਾਹ ਕੇ ਅੰਦਰ ਪਾ ਦਾਂਗੇ। ਹੈਂ 9-10 ਵਜੇ ਤੱਕ ਤਾਂ ਫਿਰੀ ਜਾਂਦੇ ਆ, ਉਦੋਂ ਤੱਕ ਪਏ ਰਹਿਣਗੇ ਬਾਹਰ, ਹਵਾ ਜਿਹੀ ਲੱਗ ਜੂਗੀ। ਤੇ ਮਸ਼ੀਨ ਵੀ ਧੋਤੀ, ਸਾਫ਼ ਕਰਤੀ ਤੇ ਨਿਬੜ ਗਿਆ ਆਪਣਾ ਕੱਪੜਿਆਂ ਦਾ। ਦੇਖੋ ਮੌਸਮ। ਵਧੀਆ ਮੌਸਮ। ਪੰਛੀ ਘਰਾਂ ਨੂੰ ਮੁੜਨ ਲੱਗ ਗਏ ਆਪਦੇ। ਗੁਰਦੁਆਰਾ ਸਾਹਿਬ ਬਾਬਾ ਜੀ ਲੱਗੇ ਹੋਏ ਨੇ। ਤੇ ਦੇਖੋ ਜੀ ਹਰਿਆਵਲ ਮਗਰ ਕਿੰਨੀ ਸੋਹਣੀ ਲੱਗਦੀ ਹੈ। ਬਸ ਕਣਕ ਵੱਢੀ ਜਾ ਰਹੇ ਨੇ ਨਾਲ ਦੀ ਨਾਲ ਲੋਕ। ਚਲੋ ਜੀ, ਅੱਜ ਦਾ ਬਲੌਗ ਇੱਥੇ ਹੀ ਐਂਡ ਕਰਦੇ ਹਾਂ। ਜੇਕਰ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ। ਤਦ ਤੱਕ ਲਈ ਓਕੇ, ਬਾਏ ਬਾਏ, ਟਾਟਾ।